ਇੱਥੋਂ ਕਰਾਉਂਦੇ ਕੰਮ। ਬੰਦ ਕਰ ਪਾ, ਅੱਖਾਂ 'ਚ ਪੈਣ ਡਈ ਆ।
ਸ਼ੁਕਰ ਅੱਖਾਂ ਨੂੰ ਪਈ, ਲੱਤਾਂ ਨੂੰ ਨਹੀਂ ਪਈ।
ਉਹ ਮੈਂ ਵੈਲਡਿੰਗ ਦੀ ਗੱਲ ਕੀਤੀ, ਤੇਰੀ ਨਹੀਂ।
ਮੈਂ ਵੀ ਬੰਦੇ ਦੀ ਗੱਲ ਕੀਤੀ, ਕੁੱਤੇ ਦੀ ਨਹੀਂ।
ਮੇਰੀ ਗੱਲ ਸੁਣ, ਕੰਮ ਸੀ ਇੱਕ ਯਾਰ।
ਕੰਮ ਹੀ ਕਰੀਦਾ, ਹੋਰ ਕੀ ਕਰਨਾ ਸੀ?
ਉਹ ਯਾਰ ਮੈਂ ਨਾ, ਜਾ ਕੁਰਸੀ ਤੇ ਲਿਆ ਪਹਿਲਾਂ, ਬਹੀਏ।
ਤੈਨੂੰ ਮੰਜਾ ਨਾ ਲੈ ਕੇ ਦੇਵਾਂ?
ਮੈਂ ਲੱਕ 'ਚ ਰਾਡ ਪਾਉਣੀ ਲੰਮੇ ਪੈ ਕੇ।
ਰਾਡ ਵੀ ਪਾ ਦਾਂ, ਬਕਵਾਸ ਨਹੀਂ ਕਰਨੀ, ਕੰਮ ਦੱਸ ਕਿਹੜੇ ਆਇਆ।
ਯਾਰ ਮੈਂ ਨਾ ਪੌੜੀ ਬਣਾਉਣੀ ਵੱਡੀ।
ਵੱਡੀ ਕੀ ਗੱਲ, ਜਮਰਾਜ ਨਾਲ ਗੱਲਾਂ ਕਰਨੀਆਂ ਤੂੰ?
ਆਹੋ।
ਫੇਰ?
ਉਹਦੀ ਕੁੜੀ ਨਾਲ ਰਿਸ਼ਤਾ ਹੋਇਆ ਮੇਰਾ।
ਮਾਮਾ, ਮੂੰਹ ਵੇਖਿਆ ਈ? ਉਹਨੇ ਮੂੰਹ ਵੇਖ ਕੇ ਕਹਿਣਾ, ਬਿੱਲੀ ਜਿਹੀ ਕਿੱਧਰੋਂ ਲਿਆਂਦੀ, ਇਹਨੂੰ ਬਾਹਰ ਸੁੱਟ ਕੇ ਆਓ।
ਠੀਕ ਆ, ਬੰਦ ਕਰ।
ਨਾਲੇ ਤੇਰੇ ਨਾਲ ਸੈੱਟ ਹੋਣੀ ਆ।
ਆਹੋ।
ਅਸੀਂ ਮਰ ਗਏ ਆ। ਕੰਮ ਦੱਸ ਮੈਨੂੰ, 50 ਕੰਮ ਆ, ਮੇਰੇ ਬੱਚੇ ਰੋਣ ਡਏ ਆ।
ਲੈ, ਬਹਿ ਹੀ ਜਾਈਏ। ਓਏ ਮੇਰੀ ਗੱਲ ਸੁਣ।
ਉਹ ਹਥੌੜਾ ਕਿਉਂ ਫੜਨਾ, ਤੂੰ ਗੱਲ ਸੁਣਾ ਹਾਂ।
ਐਡਵਾਂਸ ਦੇ ਦਾਂ ਤੈਨੂੰ?
ਦੇ ਦੇ।
ਪਰ ਤੂੰ ਕਿਤੇ ਲੈ ਕੇ ਨਾ ਭੱਜ।
ਕੀ ਗੱਲ, ਤੂੰ ਮੇਰੇ ਕੋਲ ਰਜਿਸਟਰੀ ਕਰਾਉਣੀ ਆ ਵੀ ਲੈ ਕੇ ਭੱਜੇ ਲੱਗਾ, ਜਿਹੜਾ ਬਿਆਨਾ ਮੁੱਕਰ ਜੂੰਗਾ?
ਚਲ ਉਹ ਗੱਲ ਛੱਡ।
ਕਿਉਂ ਛੱਡ, ਇਹੋ ਤੇ ਗੱਲ ਫੜਨ ਵਾਲੀ ਹੁੰਦੀ ਆ।
ਪੌੜੀਆਂ ਨੂੰ ਲਾਉਣੀ ਚਾਦਰ ਆਪਾਂ ਮੋਟੀ ਜਿਹੀ।
ਮੋਟੀ ਕੀ ਗੱਲ, ਪੌੜੀਆਂ ਨੂੰ ਨਮੂਨੀਆ ਆ ਕਿ ਠੰਡ ਲੱਗਦੀ ਆ?
ਓ ਯਾਰ, ਤੂੰ ਤੇ ਗੱਲ ਗੱਲ ਤੇ ਗਲ ਪਈ ਜਾਂਦਾ ਵਾ।
ਗੱਲ ਹੀ ਉਦਾਂ ਦੀ ਕਰ ਦੇਣੀ, ਗਲ ਹੀ ਪੈਣ ਵਾਲੀ ਹੋਵੇ ਚਾਹੀਦੀ, ਤੂੰ ਗੱਲ ਹੀ ਨਹੀਂ ਕੀਤੀ।
ਮੇਰੀ ਸੁਣ ਗੱਲ ਹੁਣ।
ਨਹੀਂ ਸੁਣਨੀ।
ਚੱਲ 2 ਕੁ ਫੁੱਟ ਦਾ ਸੈਂਪਲ ਤੇ ਬਣਾ ਕੇ ਦਿਖਾ।
ਕੀ ਗੱਲ, ਤੂੰ ਚੂਹੇ ਦੀ ਬਿੱਲ 'ਚ ਰਹਿਣਾ ਵਾ ਕਿ 2 ਫੁੱਟ ਦੀ ਤੈਨੂੰ ਚਾਦਰ ਲਾ ਕੇ ਦੇਵਾਂ ਹੁਣ?
ਸੈਂਪਲ ਬਣਾ ਕੇ ਦੇ 2 ਕੁ ਫੁੱਟ ਦਾ, ਘਰਦਿਆਂ ਨੂੰ ਦਿਖਾਵਾਂਗੇ ਜਾ ਕੇ ਵੀ ਕਿੱਦਾਂ ਦਾ।
ਸੈਂਪਲ ਕੀ ਗੱਲ, ਫੈਨ ਕਢਾਉਣਾ ਆਇਆ ਦੁੱਧ ਦੀ, ਤੈਨੂੰ ਸੈਂਪਲ ਦਵਾਂ?
ਐਨਕ ਲਾਈ, ਅੱਖਾਂ 'ਚ ਹਸਪਤਾਲ ਆਇਆ।
ਉਹ ਜਿਹੜੀਆਂ ਤੂੰ ਅੱਖਾਂ 'ਚ ਅੱਖਾਂ ਪਾਉਣੀਆਂ, ਇੱਕ ਅੱਖ ਨਾਲ ਪਾ ਲਾ ਹਾਂ।
ਦੂਜੇ ਬੰਦੇ ਨੇ ਸ਼ੀਸ਼ਾ ਲਾਇਆ, ਕੀ ਗੱਲ, ਪੱਕੀ ਆ?
ਉਹ ਮਾਮਾ, ਐ ਇੱਕ ਬੰਦ ਕਰ ਲਈਦੀ, ਇੱਕ ਅੱਖ ਨਾਲ ਲਾਈਟ ਨਹੀਂ ਪੈਂਦੀ ਬਾਬਾ। ਤੈਨੂੰ ਕੀ ਪਤਾ, ਸਵਾਹ ਦਾ ਪਤਾ ਤੈਨੂੰ, ਮੂੰਹ ਤੇਰਾ ਚੂਹੀ ਵਰਗਾ।
ਹੋਰ ਕੀ ਹਾਲ ਨੇ ਵੀਰ ਜੀ?
ਵਧੀਆ ਜੀ ਵਧੀਆ।
ਤੁਸੀਂ ਕੌਣ?
ਬੰਦਾ ਆਇਆ, ਦਿਖਦਾ ਨਹੀਂ ਤੈਨੂੰ?
ਚਲੋ ਕਰਾਓ ਕਰਾਓ।
ਵੀਰ ਜੀ, ਜਿੰਦਰਾ ਬਣਾਉਣ ਦੇਣਾ ਸੀ।
ਜਿੰਦਰਾ ਬਣਾਉਣ ਦੇਣਾ ਸੀ? ਇਹ ਕੀ ਕਿਹਾ ਈ? ਜਿੰਦਰਾ ਲੈਣਾ ਵਾ? ਆਹ ਵੇ ਹੈਗਾ ਅੱਧਾ, ਇਹ ਲੈ ਜਾ।
ਅੱਧਾ ਤੇ ਘਰੇ ਵੀ ਹੈਗਾ ਵਾ।
ਅੱਧਾ ਉਹ ਹੈਗਾ, ਅੱਧਾ ਇਹ ਹੈਗਾ, ਜੋੜ ਕੇ ਤੇ ਜਿੰਦਰਾ ਪੂਰਾ ਹੋ ਜਾਣਾ ਤੇਰਾ।
ਇਹੋ ਕਰਨਾ ਵੀ ਤੁਹਾਡੇ ਕੀ ਕਰਨਾ ਵਾ?
ਤੈਨੂੰ ਸਗੋਂ ਫਾਇਦੇ ਵਾਲਾ ਕੰਮ ਦਿੱਤਾ, ਅੱਧਾ ਤੇਰੇ ਕੋਲ ਹੈਗਾ, ਅੱਧਾ ਇਹ ਲੈ ਜਾ, ਤੇਰਾ ਜਿੰਦਰਾ ਪੂਰਾ ਬਣ ਗਿਆ। ਪੈਸੇ ਬਚਾਉਣ ਡਿਆ ਤੇਰੇ ਮੈਂ।
ਲੈ ਤੇਰੇ।
ਠੋਕੋ ਤਾੜੀ। ਹੋਰ ਦੁਕਾਨਾਂ ਦੋ ਵਧਾ ਦੇਣੀਆਂ ਆਪਾਂ ਹੋਰ। ਕੱਲਾ ਜਿੰਦਰਾ ਹੀ ਲੈਣਾ ਵਾ?
ਜਿੰਦਰਾ ਹੀ ਲੈਣਾ ਜੀ।
ਹੋਰ ਕੁਛ?
ਘਰੇ ਜਾ ਕੇ ਵੇਖਾਂਗੇ।
ਘਰੇ ਜਾ ਕੇ ਵੇਖਾਂਗੇ, ਜਾਓ ਫਿਰ ਘਰੋਂ ਵੇਖ ਕੇ ਆਇਓ ਫਿਰ। ਜਾਓ ਵੀਰ ਜੀ। ਤੁਸੀਂ ਦੱਸੋ ਭਾਜੀ ਨੂੰ ਕਿੱਦਾਂ ਕਰਨਾ?
ਕਿੱਦਾਂ ਕੀ ਕਰਨਾ ਵਾ?
ਜਾਓ, ਕੋਈ ਨਹੀਂ, ਮਿਲਦੇ ਆਪਾਂ।
ਛੇ ਚੰਗਾਠਾਂ ਬਣਾਉਣੀਆਂ ਹੋਰ ਯਾਰ, ਚੰਗਾਠਾਂ ਬਣਾਉਣੀ ਛੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤਰਾ। ਛੇ ਤੂੰ ਚੁਗਾਠਾਂ ਕਰਨੀਆਂ?
ਉਸਤਾਦ ਨੂੰ ਤੂੰ ਉਹ ਤੋਂ ਆਵਾਜ਼ਾਂ ਸਿੱਖਦਾ ਰਿਹਾ।
ਫਿਰ ਵੀ ਉਸਤਾਦ ਆ ਆਪਣਾ, ਤੁਹਾਡੇ ਹੀ ਲੋੜ ਪੈਂਦੇ ਕੰਮ ਆਉਂਦਾ।
ਨਾਲ ਪੀਪੜੀ ਵਜਾਉਂਦਾ ਰਿਹਾ ਜਾ ਕੇ।
ਉਹ ਤੂੰ ਕੰਮ ਦੱਸ ਆਪਣਾ, ਥਾਂ ਕਿੰਨਾ ਤੇਰਾ?
ਅਰੇ ਨੋ ਮਾਤਾ
ਥਾਂ ਕਿੰਨਾ ਤੇਰਾ?
ਥਾਂ ਹੈਗਾ ਈ ਇੱਕ ਮਰਲਾ।
ਇੱਕ ਮਰਲਾ ਥਾਂ ਤੇ ਛੇ ਚੁਗਾਠਾਂ।
ਹਾਂ, ਆਹੋ।
ਉਹ ਭਰਾ, ਇੰਨੇ ਥਾਂ ਤੇ ਕੁੱਕੜ ਨਹੀਂ ਰਹਿਣੇ ਚਾਰ, ਜਿੰਨੇ ਸਾਨੂੰ ਛੇ ਜਣੇ ਭਾਉਂਦਿਆ ਆਪਣੇ।
ਉਹ ਭਰਾ, ਛੇ ਚੰਗਾਠਾਂ ਵਾ ਜੀ, ਅਸੀਂ 12 ਏ।
ਉਹ ਤੇਰਾ ਰੰਗ ਲੈ ਜੇ। ਉਹ ਭਰਾ, ਇੱਕ ਮਰਲਾ ਥਾਂ ਪਤਾ ਕਿੰਨਾ ਹੁੰਦਾ ਵਾ? ਉਹ ਤੁਹਾਨੂੰ ਤਾਂ ਖੁੱਡੇ ਪਾ ਕੇ ਦੇਣੇ ਪੈਣੇ ਨਿੱਕੇ ਨਿੱਕੇ ਕਬੂਤਰਾਂ ਵਾਂਗੂ ਵਿੱਚ ਰਹੀ ਜਾਓ। ਆਹ ਆਹ ਆਹ
ਓਏ ਉਹ ਛੱਡ, ਤੂੰ ਬਸ ਇੰਨਾ ਕੰਮ ਕਰਨਾ, ਛੇ ਚੰਗਾਠਾਂ ਬਣਾਉਣੀਆਂ।
ਕੰਮ ਮੈਂ ਇੰਨਾ ਹੀ ਕਰਨਾ, ਕੁਛ ਨਹੀਂ ਕਰਨਾ।
ਛੇ ਚੰਗਾਠਾਂ ਬਣਾਉਣੀਆਂ।
ਛੇ ਚੁਗਾਠਾਂ ਬਣਾਉਣੀਆਂ ਵਾ?
ਹਾਂ। ਹਾਂਜੀ।
ਬਣ ਜਾਣਗੀਆਂ, ਕੋਈ ਗੱਲ ਨਹੀਂ।
ਹਾਂ, ਇੱਕ ਯਾਦ ਆਇਆ, ਗੇਟ ਲਾਉਣਾ ਸੀ ਵੱਡਾ ਜਿਹਾ।
ਕਿੱਡਾ ਕੁ ਵੱਡਾ?
ਕੀ ਕਰਨ?
ਚੰਗਾ ਤਗੜਾ, ਜਿੱਦਾਂ ਮੂਸੇ ਦੀ ਹਵੇਲੀ ਲੱਗਾ।
ਹੈਂ?
ਆਹੋ।
ਅਮਾ ਜਿੱਦਾਂ ਮਸਲ ਜਿਵੇਂ ਲੱਗਾ ਤੁਹਾਡੇ ਉੱਤੇ ਤਾਂ ਥਾਂ ਹੀ ਦੋ ਮਰਲੇ ਚਾਹੀਦਾ, ਤੁਹਾਡੇ ਕੋਲ ਮਰਲਾ ਥਾਂ ਹੈ।
ਉਹ ਯਾਰ, ਤੂੰ ਗੇਟ ਬਣਾਓ ਵੱਡਾ, ਲਾਵਾਂਗੇ ਨਾ ਕਿਤੇ ਨਾ ਕਿਤੇ।
ਤੇ ਲਾਉਣਾ ਕਿੱਥੇ? ਗੁਆਂਢੀ ਦੀ ਹਵੇਲੀ ਨੂੰ? ਗੁਆਂਢੀ ਦੀ ਹਵੇਲੀ ਨੂੰ ਲਾਉਣਾ?
ਯਾਰ, ਗੇਟ ਹੀ ਲਾਉਣਾ, ਅੰਦਰ ਜਾਨਵਰ ਜਨੂਵਰ ਨਾ ਵੜ ਜਾਣ।
ਜਾ
ਜੰਗਲਾਤ ਚ ਘਰ ਮੋਂ ਲੱਗੇ ਜੇ?
ਉਹ ਮਾਮਾ, ਤੂੰ ਜਾਨਵਰ ਦੀ ਗੱਲ ਕਰਨਾ, ਮੈਨੂੰ ਇਹ ਟੈਨਸ਼ਨ ਆ ਵੀ ਤੇਰੇ ਜੀ ਕਿੱਦਾਂ ਅੰਦਰ ਵੜਿਆ ਕਰਨਗੇ, ਜਿੱਡਾ ਕੁ ਤੂੰ ਥਾਂ ਦੱਸਣ ਡਿਆ।
ਓਏ, ਉਹ ਵੀ ਵੜ ਜਿਆ ਕਰਨਗੇ।
ਵੜਨਾ ਕਹਿੰਦੀ ਆ?
ਬੂਹੇ ਥਾਣੀ।
ਬੂਹਾ ਐਡਾ ਵੱਡਾ ਲਾ ਦੇਣਾ, ਥਾਂ ਤੈਨੂੰ ਮਗਰ ਵੱਜਣਾ ਹੀ ਨਹੀਂ।
ਯਾਰ, ਉਹ ਮੇਰੀ ਪ੍ਰੋਬਲਮ ਤੁਸੀਂ ਬਣਾਓਗੇ।
ਉਹ ਪ੍ਰੋਬਲਮ ਵੀ ਸਾਰੀ ਬੂਹੇ ਦੀ ਹੈ ਤੇ ਸਾਨੂੰ ਪਤਾ ਵਾ।
ਬਣਾ ਦਾਂ।
ਆਹੋ, ਬਣਾਓ ਫਿਰ।
ਉਦੋਂ ਦਾ ਤੇਰਾ ਮੂੰਹ ਤੇ ਉਦੋਂ ਦਾ ਬੂਹਾ ਬਣਾਉਣ ਨੂੰ ਕਹਿਣ ਡਿਆ।
ਤੇ
ਕਿੱਡਾ ਕੁ ਬਣਾਈ ਬੂਹਾ ਦੱਸ ਹੁਣ, ਕਿੱਡਾ ਕੁ
ਯਾਰ, ਜਿੱਡਾ ਤੁਹਾਨੂੰ ਸੂਤਰ ਬਣਦਾ ਵੇਖ ਕੇ ਬਣਾ ਦਿਓ ਬਸ।
ਸਾਨੂੰ ਤਾਂ ਏਡਾ ਕੁ ਸੂਤਰ ਬਹਿਣਾ ਹੀ ਮਰਲੇ ਥਾਂ 'ਚ ਜਿਹੜਾ
ਜਿਹੜਾ ਤੁਸੀਂ ਲੰਘੋ
ਵਾਧੂ ਵਾਧੂ ਮੇਰੇ ਲਈ।
ਮਤਲਬ ਤੁਹਾਡਾ ਮੂੰਹ ਆ ਜੇ ਤੇ ਮੂੰਹ ਬਾਹਰ ਆ ਜੇ, ਮੂੰਹ ਅੰਦਰ, ਮੂੰਹ ਬਾਹਰ, ਮੂੰਹ ਅੰਦਰ, ਮੂੰਹ ਬਾਹਰ, ਮੂੰਹ ਅੰਦਰ।
ਵਾਧੂ ਬਸ।
ਬੜਾ ਨਾ ਐਡਾ।
ਬੜਾ ਬੜਾ।
ਸਾਜੀ।
ਹਾਂਜੀ।
ਮੈਂ ਡਿਆ ਇਹਦੇ ਬਾਰੇ ਗੱਲ ਲੱਗਾ ਕਰਨ ਤੇ ਜਿੰਨਾ ਕਿ ਤੇਰੇ ਕੋਲ ਮਰਲਾ ਤੇ ਥਾਂ ਆ,
ਕਰੋ ਕਰੋ।
ਹਾਂ।
ਉਹਨੂੰ ਵੇਚ ਕੇ ਤੇ ਕਿਰਾਏ ਦੇ ਘਰ ਲੈ ਲਾ।
ਗੱਲ ਸਹੀ।
ਉਹ ਨਹੀਂ ਗੁਰੂਆ, ਆਪਣੀ ਚੀਜ਼ ਆਪਣੀ ਹੁੰਦੀ ਆ। ਕੱਲ ਨੂੰ ਇਹ ਤਰ੍ਹਾਂ ਪਰਵਾਹ ਹੋ ਗਈ, ਉਹਨੂੰ ਕਿਰਾਇਆ ਦੇਣਾ ਵਾ, ਅਰਮਾਨ ਨਾਲ ਸੋਵਾਂਗੇ।
ਉਹ ਤੂੰ ਸੌਣ ਦੀ ਗੱਲ ਕਰਨ ਡਿਆ, ਮੈਨੂੰ ਇਹ ਟੈਨਸ਼ਨ ਲੱਗੀ ਆ ਵੀ ਤੁਸੀਂ ਸੌਂਗੇ ਕਿੱਦਾਂ? ਜਦੋਂ ਮਤਲਬ ਰਾਤ ਪਿਆ ਕਰਨੀ ਆ ਨਾ, ਤੇ ਤੂੰ ਕਹਿਣਾ ਵੀ 2 ਘੰਟੇ ਤੂੰ ਸੌ ਲੈ, ਤੀਜਾ ਤੂੰ ਉੱਠ ਪਾ, ਜਿੰਨਾ ਕੁ ਤੂੰ ਥਾਂ ਦੱਸਣ ਡਿਆ।
ਹਾਂ।
ਤੇ ਤੀਜੇ ਨੇ ਕਹਿਣਾ, ਚੌਥੇ ਨੇ ਕਹਿਣਾ ਤੂੰ ਉੱਠ ਪਾ। 12 ਤੁਸੀਂ ਜੀ ਜੋ ਕੁੜੀ ਜਾਵੇ ਜੀ ਥੋੜੇ ਜੋ ਕਿਤੇ ਵਾਲੀਬਾਲ ਦੀਆਂ ਦੋ ਟੀਮਾਂ ਬਣ ਜਾਂਦੀਆਂ।
ਉਹ ਭਰਾ, ਛੇ ਮੰਜ਼ਲਾਂ ਪਾਈਆਂ ਸੀ ਤਾਂ ਉਹਨੂੰ ਇੱਕ ਮਰਲੇ 'ਚ।
ਉਹ ਫਿਰ ਥੱਲੜੀਆਂ ਥਾਂ ਵੜ ਜਾਣੀਆਂ ਨਾ, ਉੱਤੇ ਇੱਕੋ ਹੀ ਰਹਿ ਨਹੀਂ ਫਿਰ।
ਕਿਉਂ?
ਉਹ ਡਿੱਗ ਪੈਣੀ ਆ।
ਮੈਨੂੰ ਪਤਾ ਡਿੱਗ ਜਾਣੀ,
ਜਿਹੜਾ ਥੱਲੇ ਵਾਲੇ ਸੁੱਤੇ ਸਾਰੇ ਹੋਏ ਨੇ ਆ।
ਉਹ ਘਟ ਜਾਣੇ ਜੀ ਤੁਹਾਡੇ।
ਉਹ ਜਦੋਂ ਸਾਡੀ ਚਿੰਤਾ ਤੂੰ ਪਰਵਾਹ ਨਾ ਕਰ। ਤੈਨੂੰ ਤੈਨੂੰ ਜਿਹੜਾ, ਚੱਲ ਮੇਰੀ ਗੱਲ ਸੁਣ, ਆ 2 ਕਿਲੋ ਪੌੜੀਆਂ ਬਣਾ ਕੇ ਦਿਖਾ ਗੇਟ, ਉਹ ਘਰ ਦੇ ਜਾ ਕੇ ਦਿਖਾਵਾਂ।
ਪਰਵਾਹ ਹੀ ਕਰਨੀ ਆ। 2 ਕਿਲੋ? 2 ਕਿਲੋ?
ਆਹੋ।
2 ਕਿਲੋ ਨੂੰ ਮਾਮਾ ਕੇ ਬਾਨਾ 10 ਕਿਲੋ ਦੇ ਬਣਾ ਕੇ ਦੇ।
ਮੇਰੀ ਸੁਣ ਗੱਲ ਬੰਦਿਆਂ ਵਾਂਗੂ।
ਹਾਂ।
ਤੂੰ ਸਾਈ ਦੇ ਜਾ।
ਹਾਂ।
ਹਾਂ,
ਬਾਕੀ ਗੱਲਾਂ ਬਾਤਾਂ ਫੇਰ ਕਰ ਲਾਂਗੇ।
ਚੱਲ ਠੀਕ ਆ।
ਹਨਾ?
ਹਾਂ।
ਹਾਂ, ਗੂਗਲ ਪੇ ਕਰ।
ਪੈਸੇ ਦੇ।
ਫੋਨ ਮੇਰਾ ਘਰੇ ਰਹਿ ਗਿਆ ਈ। ਚੱਲ ਮੈਂ ਸਮਾਨ ਸਮਾਨ ਲਿਖਾਉਂਦਾ ਵਾ।
ਤੇ ਤੂੰ ਇੱਥੇ ਕਿੱਦਾਂ ਆ ਗਿਆ?
ਹਾਂ।
ਚੱਲ ਪੌੜੀਆਂ ਛੱਡ, ਬੂਹੇ ਦਾ ਥੋੜਾ ਜਿਹਾ ਸੈਂਪਲ ਬਣਾ ਕੇ ਦੇ ਦੇ, ਘਰ ਦੇ ਨੂੰ ਦਿਖਾਵਾਂ ਸਹੀ ਜਾ ਕੇ।
ਉਹ ਕੀ ਗੱਲ ਮਿੱਠਾ ਵੇਖਣਾ ਤੇ ਘਰਦਿਆਂ ਤੇਰੇ ਆ? ਖੱਪ ਪਾਈ ਸਵੇਰ ਦਾ ਤੂੰ ਆਇਆ, ਇੱਕ ਤੂੰ ਵਜਾਤਾ ਲਿਆ, ਤੂੰ ਕੱਖ ਨੀ ਨਾ ਦਿੱਤਾ ਨਾ ਗੱਲ ਨਾ ਬਾਤ, ਤੈਨੂੰ ਕਹਿਣ ਡਿਆ ਸਾਈ ਦੇ।
ਉਹ ਚੱਲ ਠੀਕ ਆ। ਇੱਕ ਸੱਚ ਮੈਨੂੰ ਯਾਦ ਆਇਆ, ਇੱਕ ਨਾ ਫਰੇਮ ਬਣਾਉਣੀ ਆ, ਮੋਟਰ ਆ ਘਰ ਦੇ ਬਾਹਰ।
ਅੱਛਾ।
ਥਾਂ ਘੱਟ ਆ ਨੂੰ ਬਾਹਰ ਲਾਈ ਆ ਤੇ ਤੈਨੂੰ ਪਤਾ ਨਸ਼ੇੜੀ ਛੁੜੀ ਲਾ ਕੇ ਲੈ ਜਾਂਦੇ ਆ।
ਨਸ਼ੇੜੀ ਪੈਣੇ ਵੀ ਚਾਹੀਦੇ ਵੈ, ਜਿੰਨਾ ਕੁ ਤੁਹਾਡੇ ਕੋਲ ਥਾਂ ਆ। ਪੈਸਾ ਵੀ ਬੜਾ ਨਾ ਅੰਦਰ ਰੱਖਿਆ ਹੋਣਾ ਤੁਸੀਂ।
ਇੰਨੇ ਥਾਂ ਤੇ ਰਹਿੰਦੇ, ਪੈਸੇ ਨਾ ਭਰਿਆ ਸਾਰਾ।
ਆਹੋ ਤਾਂ ਕਰਕੇ। ਆਹੋ।
ਤੇ ਨਹੀਂ, ਇਹਨੇ ਜਿਹੜੇ ਤੰਦਰੇ ਰੱਖਣੇ ਆ, ਉਹ ਇਧਰੋਂ ਹੀ ਜਾ ਕੇ ਉਧਰ ਨੂੰ ਨਿਕਲਦੇ ਰੱਖਣੇ ਆ।
ਉਹ ਨਹੀਂ ਨਹੀਂ।
ਮੇਰੇ ਹਿਸਾਬ ਨਾਲ ਕੰਧਾਂ ਤੇ ਨਹੀਂ ਕਰਨੇ, ਤੰਦਰੇ ਹੀ ਰੱਖਣੇ ਸਾਰੇ ਜ਼ਿਆਦਾ।
ਹਾਂ।
ਚਲੋ ਵਧੀਆ, ਹਵਾ ਕ੍ਰੋਸ ਹੋਇਆ ਕਰੇਗੀ।
ਹਵਾ ਆਉਂਦੀ ਜਾਂਦੀ ਰਿਹਾ ਕਰੂਗੀ।
ਹਨੇਰੀ ਆਈ ਤੇ ਇੰਨੇ ਉੱਡ ਜਾ ਕਰਨਾ। ਬੋਲ।
ਆ ਤੇਰਾ ਫਿਊਜ਼ ਡਿੱਗ ਗਿਆ ਈ ਲੱਥ ਕੇ ਅੱਖ ਦਾ।
ਏਦਾਂ ਹੀ ਆ।
ਨਵਾਂ ਪਿਆਉਣਾ।
ਪਾਓ ਨਾ ਫਿਰ।
ਮਰਸੀਡੀ ਦਾ ਪਾਉਣਾ ਇਹਨੂੰ, ਮਰਸੀਡੀ ਦਾ ਸ਼ੀਸ਼ਾ।
ਉਹ ਮਾਮਾ ਸਸਤਾ ਪਹੁੰਚ ਕੇ ਪੈਸੇ ਨਹੀਂ ਮਰਸੀਡੀ ਦਾ ਲੱਭਣ ਡਿਆ।
ਓਏ ਮੇਰੀ ਸੁਣ ਗੱਲ, ਉਹ ਛੇ ਚਗਾਠਾ ਕਰ ਦੇ।
ਉਹ ਤੇਰੇ ਕੋਲ ਨਹੀਂ ਨਾ ਹੈਗੇ, ਤੂੰ ਸਾਰੀ ਜ਼ਿੰਦਗੀ ਨੰਗ ਹੀ ਰਹੀ।
ਛੇ ਚ ਕਾਠਾਂ ਕੀ ਗੱਲ ਗਾਂ ਵੇਚਣੀ ਈ?
ਆਹੋ, ਤੇਰੀਆਂ ਤੇ ਵਿਕਣ ਡੀਆਂ ਵਾ ਨਾ, ਹੈਨਾ?
ਆਹੋ। ਹਾਂ ਠੀਕ ਆ।
ਬਸ ਠੀਕ ਹੈ, ਲਿਖ ਲਿਖ ਤੂੰ।
10,000 ਦੀ ਇੱਕ ਲੱਗਣੀ ਪਰ।
ਕੀ?
10,000 ਦੀ ਇੱਕ।
ਉਹ ਮੂੰਹ ਨਾ ਚਲਾ ਓਏ, ਮਹਾ ਮਹਾ ਅੱਗਾ ਗੋਂਡਾ ਹੋਰ ਪੂਰੀ ਜਾਂਦਾ। ਅੱਛਾ।
ਠੀਕ ਹੈ, ਅੱਧੀ ਦਰਜਨ ਕਰ ਦੇ ਚਗਾਠਾ।
ਹਾਂਜੀ। ਅੱਧੀ ਦਰਜਨ ਜਗਾਠਾਂ।
ਹਾਂ
ਅੱਛਾ ਅੱਗੇ ਨਹੀਂ, ਮੇਰੀ ਸੁਣ ਤੂੰ ਗੱਲ, ਇੱਥੇ ਕੇਲੇ ਲੈਣ ਆਇਆ ਅੱਧੀ ਦਰਜਨ ਜਗਾਠਾਂ ਕਰਦੀ ਤੂੰ?
ਹਾਂ, ਦਰਜਨ ਚ ਕਿੰਨੇ ਕੇਲੇ ਹੁੰਦੇ?
12।
ਆਹੋ, ਤੇ ਅੱਧੇ ਕਿੰਨੇ ਹੋ ਗਏ?
6।
ਛੇ ਤੇ ਚਗਾਠਾ ਕਰ, ਫਿਰ ਜ਼ਬਾਨ ਨੀ ਚਲਾਉਣੀ ਬਹੁਤੇ, ਪੁੱਠੇ ਹੱਥ ਛੱਡੂਗਾ।
ਠੀਕ ਹੈ ਠੀਕ ਹੈ।
ਲੱਗੀ ਸਮਝ? ਤੇ ਹੋਰ ਮੈਨੂੰ ਯਾਰ ਭੁਲਾਤਾ ਹੀ, ਅੱਗੇ ਕੀ ਕਹਿਣਾ ਸੀ?
ਚੱਲ ਠੀਕ ਹੈ, ਫਿਰ ਮੈਂ ਜਾਵਾਂ।
ਆ ਤੇਰਾ ਉਸਤਾਦ ਆ?
ਨਹੀਂ, ਧੱਕੇ ਨਾਲ ਹੀ ਬਣ ਗਿਆ।
ਕੀ ਸਿੱਖਿਆ ਇਹ ਤੋਂ? ਮਹਿੰਗਾ ਹੀ ਪਿਆ ਵਾ।
ਇਹਦੇ ਨਾਲ ਪਤਾ ਮੈਂ ਰਹਿ ਰਹਿ ਕੇ ਕੀ ਸਿੱਖਿਆ ਜੀ?
ਕੀ ਸਿੱਖਿਆ?
ਬਸ ਵਿਹਲੇ ਹੀ ਰਹੇ।
ਠੀਕ ਹੈ।
ਚਗਾਠਾਂ ਲਾਉਣ ਮੇਰਾ ਬੰਦਾ ਆਊਗਾ, ਸਮਝ ਲੱਗ ਗਈ ਨਾ?
ਕਿਉਂ ਤੈਨੂੰ ਭੁੱਲ ਹੋਇਆ?
ਜਾਈਏ ਉਹ ਤੈਨੂੰ ਚਗਾਠਾਂ ਲੱਗੀਆਂ ਚਾਹੀਦੀਆਂ ਕਿ ਐਵੇਂ ਰੌਲਾ ਪਾਈ ਜੰਨਾ।
ਤੈਨੂੰ ਕੀ ਆ, ਤੂੰ ਹੋ ਜਾਏਗਾ, ਮੈਂ ਤਾਂ ਨਹੀਂ ਜਾਣਾ।
ਤੇ ਪੈਸੇ ਕਾਹਦੇ ਲੈਣੇ ਤੂੰ?
ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਦਿਨਾ ਆ 2000 ਰੁਪਇਆ ਦਿਨਾ ਸਾਰਾ ਮਹੀਨੇ ਦਾ।
ਸਾਰੇ ਜਾਣੇ ਆਓਗੇ ਚੰਗਾਠਾ ਲਾਉਣ? ਆਹ ਇਕੱਲਾ ਹੀ ਆਊਗਾ ਚੰਗਾਠਾ ਲਾਉਣ? ਗੁਰੂ ਏਦਾਂ ਤੇ ਕੰਮ ਹੀ ਨੀ ਨਿਬੜਨਾ ਸਾਡਾ।
ਉਹ ਜੇ ਅਸੀਂ ਸਾਰੇ ਆ ਗਏ ਤੇ ਤੁਹਾਨੂੰ ਘਰੋਂ ਬਾਹਰ ਨਿਕਲਣਾ ਪੈਣਾ ਈ, ਜਿੰਨੇ ਅਸੀਂ ਜਾਣੇ ਆ।
ਕਿਉਂ?
ਮੈਂ ਜਿੰਨਾ ਕੁ ਤੁਹਾਡਾ ਥਾਂ ਹੈ ਨਾ, ਉੱਥੇ ਸਾਰੇ ਜਣੇ ਆਉਣੇ ਹੀ ਨੇ। ਮੇਰਾ ਤੇ ਮੇਰਾ ਕਿਹੜਾ ਵੱਡਾ।
ਉਹ ਸੱਚ ਮੈਨੂੰ ਚੇਤਾ ਆ ਗਿਆ ਗੁਰੂਆ, ਚੰਗੇ ਵੇਲੇ ਛੇ ਬਾਰੀਆਂ ਚਾਹੀਦੀਆਂ ਜੇ, ਵਿੰਡੋ।
ਬਾਰੀਆਂ ਲਾਉਣ ਨੂੰ ਥਾਂ ਬਚ ਗਿਆ।
ਆਹੋ ਆਹੋ, ਛੇ ਬਾਰੀਆਂ।
ਓਏ ਇਹ ਵੀ ਕਿੰਨੀਆਂ ਕੁ ਲਾਉਣੀਆਂ ਜੇ? ਛੇ ਤੰਦਰੇ?
ਆਹੋ।
ਛੇ ਚ ਚੰਗਾਠਾਂ।
ਹਾਂ।
ਫਿਰ ਮੰਨ ਲਓ ਛੱਤ ਵੀ ਨਹੀਂ ਇਹਨਾਂ ਦੀ ਪਾਉਣੀ ਆ।
ਉਹ ਭਰਾ,
ਮਾਮਾ ਥਾਂ ਨੂੰ ਲਾਉਣੇ ਵਾ ਪਾਉਣ ਨੂੰ ਬਾਰੀਆਂ ਜਿਹੜੇ ਨਾ ਉੱਤੋਂ ਆ ਥਾਂ ਨੂੰ ਲਾਉਣੇ।
ਯਾਰ ਅੱਗੇ ਤੇ ਸਾਰਾ ਥਾਂ ਬੂਹਿਆਂ ਨੇ ਘੇਰ ਲਿਆ, ਸਾਰਾ ਹੀ ਚਾਰ ਦੁਆਲੇ ਤੇ ਬੂਹਿਆਂ ਨੇ ਘੇਰ ਲਈ ਆ।
ਉਹ ਚੱਲ ਚੱਲ ਠੀਕ ਆ, ਤੇ ਮੈਂ ਹੁਣ ਚੱਲਿਆ ਈ, ਤੇ ਆਰਡਰ ਸਾਰਾ ਲਿਖ ਲਿਓ, ਤੇ ਕਦੋਂ ਤੱਕ ਆਊਗਾ?
ਤੁਹਾਨੂੰ ਉਹਦੇ ਨਾਲ ਕੀ। ਜਾ ਜਾ।
ਕੱਲ ਤੱਕ ਬਣ ਜੂ?
ਕੋਠੀ ਪੈ ਗਈ ਆ?
ਨਹੀਂ, ਹਲੇ ਨੀਆਂ ਭਰੀਆਂ।
ਬਸ ਤੁਸੀਂ ਜਦੋਂ ਪੈ ਜਾਓ ਤੇ ਦਾਦੀ ਵਿੱਚ ਲੈ ਆਵਾਂਗੇ ਤੁਹਾਡੇ।
ਉਹ ਜਾ ਭਰਾ ਚੱਲ ਜਾ ਇੱਥੋਂ, ਮਾਰਨਾ ਸਿਰ ਤੇ ਕੋਈ ਤੇਰੇ।
ਉਹ ਔਖਾ ਕਾਹਤੋਂ ਹੋਣ ਡਿਆ?
ਬੜਾ ਮਾਰ ਵੀ ਸਿਰ 'ਚ ਘੰਟਾ ਆ ਗਿਆ ਸਿਰ ਖਾਣ ਨੂੰ ਤੇ ਇੰਨੀਆਂ ਹੀ ਭਰੀਆਂ।
ਘੰਟਾ ਆ ਗਿਆ ਗੁਰੂਆ ਸਵੇਰ ਦਾ ਆ, 2 ਵੱਜ ਗਏ ਆ।